ਗੱਬਣੀ ਆ।
ਗੱਬਣ
ਇਹ ਵੀ ਇਹ ਵੱਛੀ ਦਊਗੀ, ਇਹਦਾ ਕਨਫਰਮ ਹੋ ਗਿਆ ਹੈ।
ਹਾਂ।
ਠੀਕ।
ਗੱਬਣ ਜੀ।
ਗੱਬਣ ਬਣ।
ਹਾਂ, ਗੱਬਣ ਵੀ।
ਕੰਮ ਕਰਦਾ, ਜ਼ੋਰ ਪੈਣੋਂ ਹਟ ਜਾਂਦਾ ਜਦੋਂ ਮੂੰਹ ਤੇ ਪਾ ਲਿਆ।
ਹਾਂ, ਸਹੀ। ਕਈ ਪਸ਼ੂ ਕਰਦੇ ਖਰਾਬ, ਕਈ ਨਹੀਂ ਕਰਦੇ।
ਜ਼ੋਰ ਮਾਰੀ ਜਾਂਦੇ ਭੈਣ। ਬਰੋਕ ਨਹੀਂ ਹੈ ਕਾ ਖੜੀ ਜਾਂਦੀ ਕਿਵੇਂ ਕਰੀ।
ਅੱਛਾ, ਜ਼ੋਰ ਮਾਰ ਓਏ।
ਡਰਦੇ ਤਾਂ ਸਾਰੇ ਹੀ ਹੈ।
ਪਸ਼ੂ ਹੁਣ ਤਾਂ ਬਾਹਲੇ ਡਰਦੇ।
ਹੋਰ।
ਅੱਗੇ ਬਾਹਰ ਵੀ ਜਾਂਦੇ ਸੀ।
ਇੱਕ ਫਿਰ ਕੋਈ ਬਾਹਲਾ ਆਉਂਦਾ ਕਰਨੀ ਕਰਕੇ ਊਂ ਵੀ ਓਪਰੇ ਤੋਂ ਡਰਦੇ ਆ, ਬਾਕੀ ਡਾਕਟਰ ਦਾ ਕਰਕੇ।
ਇਹ ਲੋਕ ਕਹਿੰਦੇ ਪਿਛਲੇ ਪਾਸੇ ਘਰ ਪਾ ਵੀ, ਫਿਰ ਤਾਂ ਜਮੀ ਪਸ਼ੂਆਂ ਦਾ ਕੰਮ
ਹਾਂ, ਖਤਮ ਆ।
ਉਸ ਚ ਕਰ ਲਾ ਕੇ।
ਯਾਰ ਜ਼ੋਰ ਹੀ ਬਹੁਤ, ਸਾਰਾ ਕੁਝ ਫਲਾਈ ਖੜੀ ਜਾਂਦੀ।
ਮਾਰੀ ਖੜੀ ਆ, 2 ਮਿੰਟ ਮਾਰ ਦੇ ਮੁੱਕੀ ਜੀ, ਮਾਰੀ ਮੁੱਕੀ ਜੀ ਮਾਰ ਦੇ ਤੇ ਕੰਟਰੋਲ ਦੀ।
ਲੋੜ ਹੀ ਨਹੀਂ ਬੜੀ।
ਮੁੜਕੋ ਮੁੜਕੇ ਨਿਕਲਦਾ ਬਹੁਤਾ ਕਰ।
ਗੱਬਣ ਹੈ ਜੀ ਮੁੰਡਾ।
ਗੱਬਣ।
ਹਾਂ, ਗੱਬਣ ਵੀ। 3 ਮਹੀਨੇ ਹੋ ਗਏ ਕੁੱਤੇ ਦੇ ਨੇ।
ਇਹ ਮੈਂ ਤਾਂ ਨਾ ਚਾਰ ਵਾਂਗੂ ਹੋ ਗਏ ਹੋਣਗੇ।
ਹਾਂ। ਗੱਬਣ ਜੀ।
ਗੱਬਣ।
ਗੱਬਣ।
ਠੀਕ ਆ।
ਪਹਿਲਾਂ ਹੰਪ ਜੀ।
ਇਹ ਪਹਿਲਾਂ ਮਾਰੀ ਹੋਈ।
ਦੇਣਾ ਦੇਣਾ ਜੀ ਕਰਤੀ ਕਮਜ਼ੋਰ ਹੈ।
ਹਾਂ ਯਾ।
ਤਿੰਨਾਂ ਚਾਰਾਂ ਦਿਨਾਂ 'ਚ ਹੀ ਸੁੱਕ ਗਈ।
ਪੂਛੀਆਂ ਜਿਹੀਆਂ ਮਾਰਨ ਨੂੰ ਘਟ ਗਈ, ਅੱਗੇ ਤਾਂ ਖੁੱਲਣ ਨਹੀਂ ਦਿੰਦੀ ਸੀ।
ਚਾਂਸ ਤਾਂ ਵੈਸੇ ਗੱਬਣ ਦਾ ਹੀ ਆ, ਕੁਛ ਨਹੀਂ ਕਰਿਆ, ਸਹੀ ਸੀਗੀ ਨਾ।
ਬਹੁਤ ਸੀਗੀ।
ਬਾਕੀ ਹੁਣ ਤੂੰ ਦੱਸ ਦੇਗਾ।
ਉਹ ਵੀ ਦੋਨੇ।
ਪਤਾ ਕੀ ਨਾ ਪਤਾ।
ਥੋੜੀ ਜਿਹੀ ਲਿੱਸੀ ਹੋ ਗਈ ਨਾ।
ਇੱਕ ਹੋਈ ਗੱਬਣ ਬਹੁਤ ਜੀ ਵੇਖ ਲਈ ਫੋਨ ਤੇ ਬਾਅਦ।
ਗੱਬਣੀ ਆ।
ਗੱਬਣ।
ਇਹ ਵੀ ਇਹ ਵੱਛੀ ਦਊਗੀ, ਇਹਦਾ ਕਨਫਰਮ ਹੋ ਗਿਆ ਹੈ।
ਹਾਂ।
ਠੀਕ ਆ।